ਤਾਂ ਹਾਂਜੀ ਦੋਸਤੋ, ਇੱਕ ਨਵੀਂ ਕੰਟਰੋਵਰਸੀ ਛਿੜੀ ਹੈ ਤੇ ਇਸ ਵਾਰੀ ਇਹ ਕੰਟਰੋਵਰਸੀ ਨਾ ਤਾਂ ਸਿੰਗਰਾਂ ਦੀ ਹੈ ਤੇ ਨਾ ਹੀ ਦੋ ਐਕਟਰਾਂ ਦੀ ਹੈ ਜਿਨ੍ਹਾਂ ਦੀ ਫਿਲਮ ਇੱਕੋ ਦਿਨ ਰਿਲੀਜ਼ ਹੋ ਰਹੀ ਹੈ, ਬਲਕਿ ਇਸ ਵਾਰੀ ਤਾਂ ਇਹ ਜਿਹੜੀ ਕੰਟਰੋਵਰਸੀ ਹੈ ਇਹ ਸਿੰਗਰ ਰੈਪਰ ਦੀ YouTube ਕ੍ਰੀਏਟਰਾਂ ਦੇ ਨਾਲ ਹੀ ਹੈ। ਜੀ ਹਾਂ ਦੋਸਤੋ, ਸਤਿ ਸ਼੍ਰੀ ਅਕਾਲ, ਤੁਸੀਂ Daily Punjab TV ਦੇਖ ਰਹੇ ਹੋ, ਮੈਂ ਹਾਂ ਹਰਜੀਤ ਭਿੱਖੀ। ਲੱਗਦਾ ਸਿੱਧੂ ਮੂਸੇਵਾਲੇ ਬਾਈ ਤੋਂ ਵੀ ਜਾਣੇ ਅਣਜਾਣੇ ਦੇ ਵਿੱਚ ਅੰਨੀ ਕੁਕੜੀ ਨੂੰ ਖਸ ਖਸ ਦਾ ਚੋਗਾ ਪੈ ਗਿਆ। ਦਰਅਸਲ ਗੱਲ ਹੈ ਕਰਨ ਔਜਲੇ ਦੇ ਕਿਕ ਲਾਈਵ ਸਟ੍ਰੀਮ ਦੀ, ਜਿਸ ਦੌਰਾਨ ਕਰਨ ਔਜਲੇ ਦੀ YouTube search history ਦੇਖਣ ਨੂੰ ਮਿਲੀ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਤੇ ਸਿੱਧੂ ਮੂਸੇਵਾਲੇ ਦੀ ਕਾਲ ਰਿਕਾਰਡਿੰਗ ਸਰਚ ਕੀਤੀ ਸੀ, ਨਾਲ ਹੀ ਲਾਰੈਂਸ ਬਿਸ਼ਨੋਈ ਤੇ ਸਤਵੀਰ ਦੀ ਕਾਲ ਰਿਕਾਰਡਿੰਗ ਵੀ ਸਰਚ ਕੀਤੀ ਹੋਈ ਸੀ, ਜਿਸ ਤੇ ਪੰਜਾਬੀ YouTube ਕ੍ਰੀਏਟਰਾਂ ਨੇ ਵੀਡੀਓਜ਼ ਬਣਾਈਆਂ ਤੇ ਇਹਨਾਂ ਵੀਡੀਓਜ਼ ਨੂੰ ਹੀ ਸਨੀ ਮਾਲਟਨ ਨੇ ਸ਼ੇਅਰ ਕਰਕੇ ਕੀ ਕਿਹਾ, ਪਹਿਲਾਂ ਉਹ ਸੁਣੋ।
ਬ్రో, ਇਹ ਕਹਿੰਦਾ ਕਿ ਬ్రో ਲੈਪਟਾਪ ਦੂਜੇ ਬੰਦੇ ਦਾ ਹੋਣਾ, ਕਿ ਇੱਕ ਚਿਕਨ ਖਾਂਦਾ, ਇੱਕ ਚਿਕਨ ਨਹੀਂ ਖਾਂਦਾ ਨਾ, ਸੋ ਤਾਂ ਕਰਕੇ ਉਹਨੂੰ ਸਰਚ ਕਿਉਂ ਕਰਨਾ? ਪਹਿਲੀ ਗੱਲ ਤਾਂ ਬ్రో, ਆ ਜਿਹੜਾ ਸਾਰਾ ਕੁਝ ਹੋਇਆ ਨਾ, ਇਹ ਇੰਨੀ ਕੋਈ ਵੱਡੀ ਗੱਲ ਨਹੀਂ ਸੀਗੀ। ਤੁਸੀਂ ਇਹਦੇ ਬਾਰੇ ਇੰਨੀ ਗੱਲ ਕਰਕੇ ਇਹਨੂੰ ਜ਼ਿਆਦਾ ਵੱਡੀ ਕਰੀ ਜਾਂਦੇ ਹੋ। ਦੂਜੀ ਗੱਲ, ਜਿਹੜੇ ਆ ਰਿਵਿਊ ਵਾਲੇ ਮੇਰੇ ਭਰਾ ਨਾ, ਕਈਆਂ ਤੁਸੀਂ ਕਈ ਤਾਂ ਠੀਕ ਆ, ਪਰ ਆਹ ਇੱਕ ਦੋ ਜਿਹੜੇ ਆ, ਮੈਂ ਨਾ ਤੁਸੀਂ ਆਪਦਾ ਕੰਮ ਛੱਡ ਦਿਓ ਆ ਰਿਵਿਊ ਵਾਲਾ ਤੇ ਜਾ ਕੇ ਤੁਸੀਂ FBI ਨੂੰ ਜੁਆਇਨ ਕਰ ਲਓ ਕਿ ਜਿਹੜੇ ਕੇਸ ਤੁਸੀਂ ਸੋਲਵ ਕਰ ਬੈਠੇ ਹੋ ਆਨਲਾਈਨ, ਮੈਂ ਨਾ ਤੁਸੀਂ ਉਹਨਾਂ ਦੀ ਜਾ ਕੇ ਜ਼ਿਆਦਾ ਮਦਦ ਕਰ ਸਕਦੇ ਹੋ ਤੇ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਮੈਂ ਆਹ ਕੰਮ ਛੱਡ ਦਿਓ ਭਰਾਵੋ।
ਦਰਅਸਲ ਸਨੀ ਮਾਲਟਨ ਨੇ ਇਹ ਗੱਲਾਂ ਆਕਾਸ਼ ਘੁੰਮਣ ਅਤੇ ਚਾਚਾ ਸਿੰਦਰੀ ਨੂੰ ਕਹੀਆਂ, ਜਿਨ੍ਹਾਂ ਦਾ ਜਵਾਬ ਦੋਨਾਂ ਨੇ ਦਿੱਤਾ। ਚਾਚਾ ਸਿੰਦਰੀ ਨੇ ਤਾਂ ਇੱਕ ਪ੍ਰੋਪਰ YouTube video ਬਣਾਈ ਹੈ, ਜਿਹੜੇ ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਤੇ ਆਕਾਸ਼ ਘੁੰਮਣ ਨੇ ਵੀ ਰਿਪਲਾਈ ਕਰਦਿਆਂ ਲਿਖਿਆ ਕਿ ਇਹ ਬੰਦੇ ਨੂੰ ਵੀ ਮੈਨੂੰ ਦੇਖਣ ਤੋਂ ਬਿਨਾਂ ਕੋਈ ਕੰਮ ਨਹੀਂ, ਆ ਜਾਂਦਾ ਚੌਥੇ ਦਿਨ ਮੂੰਹ ਚੱਕ ਕੇ, ਮੇਰਾ ਚੈਨਲ ਮੈਨੂੰ ਜੋ ਸਹੀ ਲੱਗੂ ਮੈਂ ਬੋਲੂ, ਤੇਰੇ ਕੋਲ ਤੇਰਾ ਹੈਗਾ ਉੱਥੇ ਜਾ ਕੇ ਬੋਲ, ਵਿਹਲੇ ਕਲਾਕਾਰ। ਇਸ ਤੋਂ ਇਲਾਵਾ ਆਕਾਸ਼ ਘੁੰਮਣ ਨੇ ਹੋਰ ਵੀ ਜਿਹੜੇ ਰਿਪਲਾਈ ਕੀਤੇ ਨੇ ਸਟੋਰੀਆਂ ਪਾ ਕੇ, ਜਿਹੜੀਆਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਬਾਕੀ ਇਸ ਕੰਟਰੋਵਰਸੀ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ। ਜੇਕਰ ਮੇਰਾ ਓਪੀਨੀਅਨ ਤੁਸੀਂ ਪੁੱਛਦੇ ਹੋ ਤਾਂ ਮੈਨੂੰ ਤਾਂ ਐਵੇਂ ਲੱਗਦਾ ਹੈ ਕਿ ਸਨੀ ਮਾਲਟਨ ਨੇ ਤਾਂ ਕਰ ਰਿਹਾ ਕਿਉਂਕਿ
ਆਹੀ ਪਲੇਟਫਾਰਮ ਤੇ ਮੇਰਾ ਨਵਾਂ ਗਾਣਾ ਆ ਰਿਹਾ ਮਾਰਚ 6 ਤਰੀਕ ਨੂੰ, Never Fold Never Back Down platform ਤੇ। ਗਾਣੇ ਦਾ ਨਾਮ ਹੈਗਾ ਦੁਬਈ।
अरे देवा, ये गड़बड़ है बाबा।